ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਕਲਿਆਣ।
ਵਿਜੇ ਜੀ, ਕਿੱਥੇ ਰਹਿੰਦੇ ਹੋ?
ਮੈਂ ਧੀਰੋ ਨਗਰ ਅ, ਪਟਿਆਲੇ ਦੇ ਵਿੱਚ।
ਇਹ ਜਿਹੜੀ ਡੈੱਡ ਬੋਡੀ ਰੱਖ ਕੇ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਮਾਮਲਾ ਕੀ ਹੈ ਇਹ?
ਮਾਮਲਾ ਉਹ ਮੇਰੀ ਮਦਰ ਪਈ ਹੈਗੀ, ਡੈੱਡ ਬੋਡੀ ਜਿਹੜੀ ਹੈਗੀ ਹੈ। ਭਤੀਜੇ ਦਾ ਝਗੜਾ ਹੋਇਆ ਸੀਗਾ ਪੰਦਰਾਂ ਦਿਨ ਪਹਿਲਾਂ, ਉਹ ਵੀ ਉਹਦੇ ਸਾਲੇ ਪਰਿਵਾਰ ਵੱਲੋਂ ਕਿਸੇ ਹੋਰ ਦੇ ਨਾਲ ਉਹ ਛੁਡਵਾਉਣ ਵਾਸਤੇ ਗਿਆ ਸੀਗਾ ਭਤੀਜਾ, ਉਹਦਾ ਵਿੱਚ ਨਾਂ ਲੈ ਦਿੱਤਾ। ਫਿਰ ਉਸ ਤੋਂ ਬਾਅਦ ਮੇਰਾ ਬ੍ਰਦਰ ਗਿਆ, ਕਹਿੰਦੇ ਭਾਈ ਮੇਰੇ ਬੱਚੇ ਦਾ ਕਿਉਂ ਨਾਂ ਲੈ ਰਹੇ ਹੋ? ਉਹ ਕਹਿੰਦੇ ਜਿਨ੍ਹਾਂ ਨਾਲ ਝਗੜਾ ਹੋਇਆ, ਉਹ ਕਹਿੰਦੇ ਤੇਰੇ ਬੱਚੇ ਦਾ ਅਸੀਂ ਨਾਮ ਹੀ ਨਹੀਂ ਲੈ ਰਹੇ, ਉਹ ਤਾਂ ਵਿੱਚ ਹੈ ਹੀ ਨਹੀਂ। ਭੁਲੇਖੇ 'ਚ ਰੱਖਿਆ। ਪੰਦਰਾਂ ਦਿਨਾਂ ਬਾਅਦ ਪਰਚਾ ਦਰਜ ਕਰਾ ਕੇ ਭਤੀਜੇ ਦੇ ਉੱਪਰ ਘਰੇ ਪਰਸੋਂ ਜਿਹੜੀ ਰੇਡ ਮਾਰੀ ਹੈ, ਰੇਡ ਮਾਰੀ, ਨਾ ਉਹਨਾਂ ਕੋਲ ਅਰੈਸਟ ਵਾਰੰਟ, ਨਾ ਲੇਡੀਜ਼ ਪੁਲਿਸ। ਜਦੋਂ ਭਤੀਜੇ ਨੂੰ ਫੜ ਲਿਆ ਜਦੋਂ ਭਤੀਜੇ ਨੂੰ ਫੜ ਲਿਆ, ਉਸ ਤੋਂ ਬਾਅਦ ਉਹ ਦੂਸਰੇ ਬੱਚੇ ਨੂੰ ਹੋਰ ਨੂੰ ਕਹਿ ਰਹੇ ਸੀਗੇ, ਕਹਿੰਦੇ ਇਹਨੂੰ ਵੀ ਲੈ ਕੇ ਚਲੋ। ਫਿਰ ਮੇਰੀ ਮੰਮਾ ਨੇ ਉਹਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਜਿਹੜੇ ਬੰਦੇ ਨਾਲ ਝਗੜਾ ਹੋਇਆ ਦੂਸਰੇ ਉਹਦਾ ਪਰਿਵਾਰ ਦਾ, ਉਹਨਾਂ ਦੀ ਇੱਕ ਲੇਡੀਜ਼, ਇੱਕ ਮੁੰਡਾ, ਦੋ ਤਿੰਨ ਜਣੇ ਹੋਰ ਸੀ ਉਹਦੇ ਘਰ ਪਰਿਵਾਰ ਚੋਂ, ਉਹ ਵੀ ਪੁਲਿਸ ਦੇ ਨਾਲ ਸੀਗੇ। ਇੰਨਾ ਪ੍ਰੈਸ਼ਰ ਬਣਾਤਾ, ਇੰਨਾ ਧੱਕਾ ਮੁੱਕੀ ਕੀਤੀ, ਡੰਡੇ ਸੋਟੀਆਂ ਤੱਕ ਮੇਰੀਆਂ ਬੇਟੀਆਂ ਦੇ, ਮੇਰੀ ਭਰਜਾਈਆਂ ਦੇ ਮਾਰੀਆਂ, ਹੱਥੋਂ ਪਾਈ ਕੀਤੀ ਜੈਂਟਸ ਪੁਲਿਸ ਨੇ। ਉਸ ਤੋਂ ਬਾਅਦ ਜਦੋਂ ਮੰਮਾ ਨੇ ਛਡਵਾਇਆ ਕਿ ਵੀ ਜਿਹੜਾ ਬੰਦਾ ਹੈ ਹੀ ਨਹੀਂ ਲੜਾਈ ਝਗੜੇ ਦੇ ਵਿੱਚ, ਉਹਨੂੰ ਛਡਵਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਵੱਲੋਂ, ਉਸ ਉਸ ਵੱਲੋਂ ਐਸਾ ਧੱਕਾ ਮਾਰਿਆ ਗਿਆ ਕਿ ਉਹਦੇ ਸਿਰ ਦੇ ਵਿੱਚ, ਬ੍ਰੇਨ ਦੇ ਵਿੱਚ ਐਸੀ ਸੱਟ ਵੱਜੀ। ਉਸ ਤੋਂ ਬਾਅਦ ਚਲੋ ਮੇਰੇ ਘਰ ਦੇ ਸਾਰੇ ਆਪਣਾ ਰਜਿੰਦਰਾ ਹਸਪੀਟਲ ਲੈ ਗਏ। ਜਦੋਂ ਰਜਿੰਦਰਾ ਗਏ, ਰਜਿੰਦਰਾ ਵਾਲਿਆਂ ਨੇ ਕਿਹਾ ਕਿ ਵੀ ਸਾਡੇ ਵੱਸ ਦਾ ਕੰਮ ਨਹੀਂ, ਉਹਨਾਂ ਨੇ ਬੱਤੀ 'ਚ ਭੇਜਤਾ ਚੰਡੀਗੜ੍ਹ। ਉੱਥੇ ਟ੍ਰੀਟਮੈਂਟ ਕੀਤਾ, ਉਹਨਾਂ ਨੇ ਜਵਾਬ ਦੇ ਦਿੱਤਾ। ਫਿਰ ਚਲੇ ਗਏ ਪੀਜੀਆਈ ਦੇ ਵਿੱਚ, ਪੀਜੀਆਈ ਦੇ ਵੀ ਟ੍ਰੀਟਮੈਂਟ ਕੀਤਾ, ਉਹਨਾਂ ਨੇ ਫਿਰ ਭੇਜਤਾ, ਕਹਿੰਦੇ ਸੇਵਾ ਕਰ ਲਓ ਘਰੇ ਜਾ ਕੇ। ਸਾਡਾ ਮਨ ਨਹੀਂ ਟਿਕਿਆ, ਸਾਹ ਹੈਗੇ ਸੀਗੇ, ਅਸੀਂ ਫਿਰ ਅਮਰ ਹਸਪੀਟਲ ਚ ਲਿਆਏ। ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਪੈਸੇ ਲੈਣ ਦਾ ਕੋਈ ਫਾਇਦਾ ਨਹੀਂ, ਇਹਦਾ ਬ੍ਰੇਨ ਕਹਿੰਦੇ ਖਤਮ ਹੋ ਚੁੱਕਿਆ। ਕਹਿੰਦੇ
ਕੇ ਮਾਰੇ ਗਏ ਧੱਕਾ ਜਾਂ ਕਿ
ਜਾਣ ਬੁੱਝ ਕੇ ਮਾਰੇ, ਜਾਣ ਬੁੱਝ ਕੇ ਜੀ। ਇੱਕ ਪੁਲਿਸ ਦੇਖੋ, ਪੰਜਾਬ ਪੁਲਿਸ, ਜੇ ਕਿਸੇ ਤੇ ਪਰਚਾ ਦਰਜ ਹੁੰਦਾ, ਐਕਟ ਹੈ, ਲੇਡੀਜ਼ ਆਪਾਂ ਕਿਸੇ ਦੇ ਘਰੇ ਰੇਡ ਮਾਰਨ ਜਾ ਰਹੇ ਹਾਂ, ਐਕਟ ਆ ਗਿਆ ਵੀ ਲੇਡੀਜ਼ ਪੁਲਿਸ ਨਾਲ ਹੋਣੀ ਚਾਹੀਦੀ ਆ, ਆਪਣੇ ਕੋਲ ਅਰੈਸਟ ਵਾਰੰਟ ਹੋਣੇ ਚਾਹੀਦੇ ਆ। ਉਹ ਦੋਨੋਂ ਚੀਜ਼ਾਂ ਉਹਨਾਂ ਕੋਲ ਨਹੀਂ ਸੀਗੀਆਂ। ਮੈਂ ਤੁਹਾਨੂੰ ਵੀਡੀਓ ਸਾਰੇ ਕਲਿੱਪਸ ਮੈਂ ਤੁਹਾਨੂੰ ਦੇ ਦਾਂਗਾ।
ਕਿਹੜੇ ਥਾਣੇ ਦੀ ਪੁਲਿਸ ਸੀ?
ਸਿਵਲ ਲਾਈਨ ਜਗਜੀਤ।
ਤੇ ਮਾਮਲਾ ਕਿਸ ਚੀਜ਼ ਦਾ ਦਰਜ ਹੋਇਆ ਸੀ? ਮਾਮਲਾ ਕਿਸ ਚੀਜ਼ ਦਾ ਦਰਜ ਹੋਇਆ ਸੀ ਤੁਹਾਡੇ ਪਤੀ?
ਦੇਖੋ, ਮੇਰੇ ਭਤੀਜੇ ਦਾ ਜਿਹੜਾ ਅ, ਸਾਲਾ ਹੈ, ਉਹਦਾ ਆਪਸੀ ਮਾਮਲਾ ਸੀਗਾ ਆਪਸ 'ਚ ਮਾੜਾ ਮੋਟਾ, ਚਲੋ ਬਹੁਤ ਹਾਂ, ਡਿਸਪਿਊਟ ਸੀਗਾ ਤੇ ਉਸ ਕਾਰਨ ਜਿਹੜਾ ਕਿਸੇ ਦੇ ਕੋਈ ਸੱਟ ਨਹੀਂ, ਕੋਈ ਪੇਟ ਨਹੀਂ ਸੀਗੀ, ਕੁਝ ਨਹੀਂ ਸੀਗਾ, ਛੋਟਾ ਜਿਹਾ ਮਸਲਾ ਸੀਗਾ।
ਫੈਮਿਲੀ ਡਿਸਪਿਊਟ ਸੀ ਕੋਈ?
ਪੰਜਾਬ ਪਟਿਆਲਾ ਪੁਲਿਸ ਨੇ ਐਡਾ ਧੱਕਾ ਕੀਤਾ, ਐਡਾ ਤ- ਇੰਨਾ ਕਿੰਨਾ ਕੁ ਕ੍ਰਾਈਮ ਹੋ ਗਿਆ ਸੀਗਾ ਜਿਹੜਾ ਇਸ ਤਰ੍ਹਾਂ ਤੁਸੀਂ ਲੇਡੀਜ਼ ਨੂੰ ਆ ਕੇ ਕੁੱਟ ਰਹੇ ਹੋ।
ਹੁਣ ਕਿੱਦਾਂ ਦੀ ਕਾਰਵਾਈ ਕਰਦੇ ਹੋ ਤੇ ਕਿ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਪ੍ਰਸ਼ਾਸਨ ਨਾਲ ਮੇਰੀ ਕੋਈ ਗੱਲ ਨਹੀਂ ਹੋਈ ਹਾਲੇ ਤੱਕ। ਫਿਲਹਾਲ ਮੈਂ ਫੁਹਾਰਾ ਚੌਂਕ ਪਟਿਆਲਾ ਇੱਥੇ ਖੜਾ ਹੈਗਾ। ਮੇਰੀ ਮਦਰ ਡੈੱਡ ਬੋਡੀ ਉਧਰ ਹੀ ਭਾਈ ਮਾਰ ਦੇਣ।
ਜਦੋਂ ਤੱਕ ਜਿਹੜੇ ਪੁਲਿਸ ਮੁਲਾਜ਼ਮ, ਉਹਨਾਂ ਦੀ ਪੂਰੀ ਟੀਮ, ਜਗਜੀਤ ਥਾਣੇਦਾਰ, ਉਹਦੀ ਪੂਰੀ ਟੀਮ, ਦੋ ਅ, ਸਿਵਲ ਕੱਪੜਿਆਂ ਦੇ ਵਿੱਚ ਨੇ, ਇੱਕ ਲੰਬਾ ਜਿਹਾ ਬੰਦਾ ਹੈ, ਉਹਦਾ ਮੈਂ ਨਾਂ ਨਹੀਂ ਜਾਣਦਾ, ਜਦੋਂ ਤੱਕ ਉਹ ਡਿਸਮਿਸ ਨਹੀਂ ਹੁੰਦੇ ਹੈਗੇ, ਜਦੋਂ ਤੱਕ ਉਹ ਡਿਸਮਿਸ ਨਹੀਂ ਹੁੰਦੇ ਹੈਗੇ ਤੇ ਜਿਹੜੀ ਅ, ਪਾਰਟੀ ਦਾ ਲੜਾਈ ਝਗੜਾ ਸੀਗਾ ਉਹ ਨਾਲ ਚੜ੍ਹ ਕੇ ਆਏ ਨੇ, ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਨਹੀਂ ਹੁੰਦਾ ਹੈਗਾ, ਉਦੋਂ ਤੱਕ ਮੈਂ ਆਪਣੀ ਮਦਰ ਦੀ ਡੈੱਡ ਬੋਡੀ ਨੂੰ ਦਾਗ ਨਹੀਂ ਲਗਾਵਾਂ।
ਡਿਪਟੀ ਸਾਹਿਬ ਆਏ ਆ, ਡਿਪਟੀ ਸਾਹਿਬ ਆਏ ਆ, ਕੀ ਗੱਲਬਾਤ ਹੋਈ ਹੈ?
ਉਹਨਾਂ ਨੇ, ਡਿਪਟੀ ਸਾਹਿਬ ਨੇ ਹਾਲੇ ਤੱਕ ਕੋਈ ਗੱਲ ਨਹੀਂ ਕੀਤੀ, ਆਸ਼ਵਾਸਨ ਦਵਾ ਰਹੇ ਨੇ, ਕੋਈ ਗੱਲ ਨਹੀਂ, ਤੁਸੀਂ ਆਪਣਾ ਪ੍ਰਦਰਸ਼ਨ ਕਰੋ। ਧੱਕਾ ਜਗਜੀਤ ਜਗਜੀਤ ਥਾਣੇਦਾਰ, ਉਹਦੀ ਪੂਰੀ ਟੀਮ ਨਾਲ।
ਕਿੰਨੇ ਲੋਕ ਆਏ ਸੀ? ਕਿੰਨੇ ਲੋਕ ਆਏ?
ਘੱਟੋ ਘੱਟ ਬਾਰਾਂ ਤੇਰਾਂ ਲੋਕ ਸੀਗੇ।
ਸਿਵਲ ਲਾਈਨ ਤੋਂ?
ਸਿਵਲ ਲਾਈਨ ਤੋਂ।
ਠੀਕ ਹੈ।